ਅਸਲਾਮ ਵਾਲੇਕਮ ਵੀਰੋ ਕੀ ਹਾਲ ਹੈ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਸੁਖਬੀਰ ਸਿੰਘ ਬਾਦਲ ਇੱਕ ਵਾਰ ਫਿਰ ਮੈਦਾਨ ਚ ਆ ਗਏ ਹੈ ਕਿਉਂਕਿ ਜਿਹੜੇ ਮੁੱਖ ਮੰਤਰੀ ਪੰਜਾਬ ਸਾਹਿਬ ਨੇ ਬਿਆਨ ਦਿੱਤਾ ਸੀ ਕਿ ਅਸੀਂ ਭਈਆਂ ਨੂੰ ਪੰਜਾਬ ਚੋਂ ਬਾਹਰ ਕਿਸ ਤਰ੍ਹਾਂ ਕਰ ਸਕਨੇ ਇਸ ਚੀਜ਼ ਨੂੰ ਲੈ ਕੇ ਹੁਣ ਜਿਹੜੇ ਅਕਾਲੀ ਦਲ ਦੇ ਲੀਡਰ ਸੁਖਬੀਰ ਸਿੰਘ ਬਾਦਲ ਹੈ ਉਹ ਮੈਦਾਨ ਚ ਆ ਗਏ ਹੈ ਉਹਨਾਂ ਨੇ ਪੰਜਾਬੀਆਂ ਦਾ ਸਾਥ ਦਾ ਐਲਾਨ ਕਰ ਦਿੱਤਾ ਤੇ ਇੱਕ ਮੁਹੰਮ ਦਾ ਆਗਾਜ਼ ਕਰ ਦਿੱਤਾ ਹੈ ਕਿ ਭਈਆਂ ਨੂੰ ਪੰਜਾਬ ਚੋਂ ਕੱਢਿਆ ਜਾਏ ਇਹ ਮੁਕੰਮਲ ਡਿਟੇਲ ਅਪ ਅੱਜ ਦੀ ਵੀਡੀਓ ਚ ਜਾਣੇ ਇਸ ਦੇ ਬਾਰੇ ਤੇ ਪਹਿਲਾਂ ਆਪਾਂ ਚੱਲ ਕੇ ਦੇਖ ਲੈਣਾ ਇਹਦੀ ਵੀਡੀਓ ਤੇ ਫਿਰ ਕਰਨੇ ਇਸ ਤੇ ਵਿਚਾਰ ਬੜੀ ਹੀ ਅਹਿਮ ਤੇ ਬੜੀ ਹੀ ਵੱਡੀ ਖਬਰ ਦੇਖਣ ਜਾ ਰਹੇ ਹਾਂ ਪਗਰ ਪੰਜਾਬ ਦੇ ਅੰਦਰ ਵਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਨੂੰ ਲੈ ਕੇ ਬਹੁਤ ਸਾਰਾ ਪ੍ਰਯਾਸ ਕੀਤਾ ਗਿਆ ਅਕਾਲੀ ਦਲ ਦੁਆਰਾ ਔਰ ਬਹੁਤ ਸਾਰਾ ਉਹਨਾਂ ਦੇ ਵਕੀਲਾਂ ਦੁਆਰਾ ਕੀਤਾ ਗਿਆ ਔਰ ਦੂਜੇ ਪਾਸੇ ਪ੍ਰਵਾਸੀਆਂ ਦਾ ਮੁੱਦਾ ਬੜਾ ਹਾਈਲਾਈਟ ਹੋ ਚੁੱਕਿਆ ਸੀ ਪੰਜਾਬ ਦੇ ਵਿੱਚ ਅੱਜ ਵੀ ਹੈ ਉਸ ਉੱਤੇ 6 ਮਾਨ ਨੇ ਯਾਨੀ ਪੰਜਾਬ ਦੇ ਮੁੱਖ ਮੰਤਰੀ ਨੇ ਐਕਸ਼ਨ ਕਿਉਂ ਨਹੀਂ ਲਿਆ ਔਰ ਦੂਜੇ ਪਾਸੇ ਅਕਾਲੀ ਦਲ ਦੇ ਨੇਤਾ ਸਖਬੀਰ ਸਿੰਘ ਬਾਦਲ اور ਵਿਕਰਮ ਸਿੰਘ ਮਜੀਠੀਆ ਦੇ ਜਿੰਨੇ ਵੀ ਟੀਮ ਦੇ ਮੈਂਬਰ ਨੇ ਉਸ ਮੁੱਦੇ 'ਤੇ ਕੰਮ ਕਰ ਰਹੇ ਨੇ ਜਿਹਦੇ ਪ੍ਰਤੀ ਪੰਜਾਬ ਦੀ ਸਰਕਾਰ ਪੰਜਾਬ ਦਾ ਮੁੱਖ ਮੰਤਰੀ ਨਿਕਾਮ ਰਹਿ ਗਿਆ ਕਿਉਂਕਿ ਅੱਜ ਜਿਹੜੀ ਤੁਸੀਂ ਖਬਰ ਵੇਖੋਗੇ ਵਿਕਰਮ ਸਿੰਘ ਮਜੀਠੀਆ ਦੀ ਇੱਕ ਤਾਂ ਜਮਾਨਤ ਨੂੰ ਲੈ ਕੇ ਆਰ ਦੂਜੇ ਪਾਸੇ ਅਕਾਲੀ ਦਲ ਦੇ ਨੇਤਾ ਸਖਬੀਰ ਸਿੰਘ ਬਾਦਲ ਉਹਨਾਂ ਦੇ ਹੋਰ ਬਹੁਤ ਸਾਰੇ ਲੀਡਰ ਜਿੰਨੇ ਵੀ ਵਿਕਰਮ ਮਜੀਠੀਆ ਦੀ ਟੀਮ ਦੇ ਬੰਦੇ ਨਹੀਂ ਯਾਨੀ ਮੈਂਬਰ ਕਹੋ ਉਹਨਾਂ ਸਾਰਿਆਂ ਨੇ ਪ੍ਰਵਾਸੀਆਂ ਦਾ ਮੁੱਦਾ ਚੱਕ ਲਿਆ ਤਾਂ ਇੱਥੇ ਆ ਕੇ ਹੁਣ ਮੁੱਖ ਮੰਤਰੀ ਨੂੰ ਸਿੱਧੇ ਤੌਰ ਤੇ ਕਈ ਇਹ ਤਾਂ ਪੰਜਾਬ ਦੀ ਸਰਕਾਰ ਨੂੰ ਡੇਗਣ ਜਾ ਰਹੇ ਨੇ ਕਿਉਂਕਿ ਮੁੱਖ ਮੰਤਰੀ ਦੀ ਸਟੇਟਮੈਂਟ ਹੈ ਕਈ ਸਾਰੇ ਮੁੱਦਿਆਂ ਪ੍ਰਤੀ ਪਰਮਰ ਬਾਦ ਦੀ ਪਤਨੀ ਦੇ ਨਾਲ ਮੁਲਾਕਾਤ ਕਰਦੇ ਨੇ ਤਾਂ ਉਸ ਤੋਂ ਬਾਅਦ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਸ ਮੁੱਦੇ ਪ੍ਰਤੀ ਵੀ ਨਕਾਮ ਰਹਿ ਜਾਂਦੇ ਨੇ ਉਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਦਾ ਅੱਜ ਤੱਕ ਜੂਝ ਰਹੇ ਨੇ ਵੈਸੇ ਉਹਦੇ ਉੱਤੇ ਸੀਬੀਆਈ ਜਾਂਚ ਕਰ ਰਹੀ ਹੈ ਬਸਰਾ ਪ੍ਰਯਾਸ ਸੀਬੀਆਈ ਦੁਆਰਾ ਕੀਤਾ ਜਾ ਰਿਹਾ ਉਹਨਾਂ ਪੁਲਿਸ ਮੁਲਾਜ਼ਮਾਂ ਨੂੰ ਸਜ਼ਾ ਦੇਵਾਉਣ ਦੇ ਖਾਤਰ ਤਾਂ ਹੁਣ ਦੂਜੇ ਪਾਸੇ ਆਜੋ ਵੀ ਵਿਕਰਮ ਸਿੰਘ ਮਜੀਠੀਆ ਜ਼ਮਾਨਤ ਕਿਵੇਂ ਹੁੰਦੀ ਇੱਕ ਤਾਹ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਔਰ ਉਸ ਤੋਂ ਪਹਿਲਾਂ ਅਕਾਲੀ ਦਲ ਦੇ ਜਿੰਨੇ ਵੀ ਵਰਕਰ ਨੇ ਜਾਂ ਜਗਦੀਪ ਸਿੰਘ ਬਾਦਲ ਨੇ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਮੁਤਾਬਕ ਪੰਜਾਬ ਦੇ ਲੋਕਾਂ ਦੇ ਨਾਲ ਕਿਵੇਂ ਖੜਗੇ ਨੇ ਯਾਨੀ ਭਾਈਆਂ ਦੇ ਵਿਰੁੱਧ ਉਹਨਾਂ ਨੇ ਆਪਣੀ ਮੁਹਿੰਮ ਹੱਥ ਦਿੱਤੀ ਹੈ ਮੈਂ ਤੁਹਾਡੇ ਨਾਲ ਕਈ ਵਾਰ ਪਹਿਲਾਂ ਵੀ ਸੰਗੀਆਂ ਕੀਤੀਆਂ ਨੇ ਕਈ ਸਾਰੀਆਂ ਅਪਡੇਟਾਂ ਜਿਹੜੇ ਮੁੱਦੇ ਪ੍ਰਤੀ ਮੁੱਖ ਮੰਤਰੀ ਸਾਹਿਬ ਇਨਕਾਰ ਰਹਿ ਜਾਂਦੇ ਨੇ ਉਹੀ ਮੁੱਦੇ ਨੂੰ ਅਕਾਲੀ ਦਲ ਚਾਹਦਾ ਤਾਂ ਕਿ ਸਾਡੀ ਪੰਜਾਬ ਦੇ ਅੰਦਰ ਸਰਕਾਰ ਆ ਜਾਵੇ ਤਾਂ ਹੁਣ ਪੰਜਾਬ ਦੇ ਵਿੱਚ ਤਖਤਾ ਪਲਟ ਹੋ ਸਕਦਾ ਇਹ ਗੱਲ ਮੈਂ ਕਿਉਂ ਕਹਿ ਰਿਹਾ ਕਿਉਂਕਿ ਜਦੋਂ ਤੁਸੀਂ ਸੁਣੋਗੇ ਤੁਹਾਡੇ ਵੀ ਹੋ ਛੁੱਟ ਜਾਣਗੇ ਕਿਉਂਕਿ ਜਿਹੜੇ ਮੁੱਦੇ ਪ੍ਰਤੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਪਣੀ ਸਟੇਟਮੈਂਟ ਪੰਜਾਬ ਦੇ ਲੋਕਾਂ ਦੇ ਸਾਹਮਣੇ ਧਰੀ ਹੈ ਕਹਿੰਦੇ ਜੀ ਭਈਆਂ ਨੂੰ ਪੰਜਾਬ ਦੇ ਵਿੱਚੋਂ ਕਿਵੇਂ ਕੱਢ ਦੇਵਾਂਗੇ ਤਾਂ ਲੋਕਾਂ ਦੀਆਂ ਬਹੁਤ ਸਾਰੀਆਂ ਥਿਉਰੀਆਂ ਅਕਸਰ ਮੈਂ ਤੁਹਾਨੂੰ ਦੱਸਦਾ ਰਹਿਆ ਕਿ ਭਾਈ ਪੰਜਾਬ ਦੇ ਲੋਕ ਤਾਂ ਕਹਿੰਦੇ ਸੀ ਕਹਿੰਦੇ ਅਰਵਿੰਦ ਕੇਜਰੀਵਾਲ ਭਈਆ ਐਸ ਕਰਕੇ ਪੰਜਾਬ ਦਾ ਮੁੱਖ ਮੰਤਰੀ ਨਿਕਮਾ ਤਾਂ ਹੁਣ ਆ ਕਾਂਦੀ ਪਾਲ ਨੇ ਆਪਣਾ ਜੁਮਾ ਕਈ ਸਾਰੇ ਮੁੱਦੇ ਪ੍ਰਤੀ ਕਿਵੇਂ ਲੈ ਲਿਆ ਸਨੋ ਜਰਾ ਤੇ ਅੰਦਰੋਂ ਉਸ ਤੋਂ ਬਾਅਦ ਵਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਕਿਵੇਂ ਹੁੰਦੀ ਆ ਉਹ ਤੁਹਾਡੇ ਨਾਲ ਬਹੁਤ ਵੱਡੀ ਅਪਡੇਟ ਸਾਂਝੀ ਕਰਾਂਗੇ ਸੁਣੋ ਕੋ ਕੱਲੇ ਹੈ ਕਿ ਬਹੁਤ ਸੈਂਸਿਟਿਵ ਈਸ਼ੂ ਆ ਮੈਂ ਕੱਲ ਪਰਿਵਾਰ ਦੇ ਕੋਲ ਜਿਹੜਾ ਹਸਿਆ ਕੋਲ ਬੱਚੇ ਦੇ ਨਾਲ ਬੱਦਪਾ ਜੀ ਹੋਈ ਤੇ ਕਤਲ ਹੋਇਆ ਬੜੀ ਬਹੁਤੀ ਤਰਤੀਵਲਾ ਕਮੋਇਆ ਕੱਲ ਦਾ ਬੱਚੇ ਦੇ ਘਰ ਬਾਕੇ ਨੂੰ ਮਿਲਣ ਵਾਸਤੇ ਗਿਆ ਸੀ ਇੱਕ ਵਾਰ ਘੇਰਪੇ ਤੇ ਜੇ ਕੈਂਸਲਟ ਹੋ ਗਿਆ ਤੇ ਸਮਝਾ ਕੇ ਜਦੋਂ ਛੋਟੇ ਬੱਚਿਆਂ ਨਾਲ ਇਦਾਂ ਦੇ ਹੋ ਹੱਫ ਹੁੰਦਾ ਤਾਂ ਸੋਸਾਇਟੀ ਦੇ ਵਿੱਚ ਸਟਾਨਪਦ ਦੇ ਉੱਤੇ ਟੋਟਲੀਆ ਭਾਵਨਾਵਾਂ ਇਸ ਤਿੱਕੇ इमोशनल ਹੁੰਦੀਆਂ ਨੇ ਗੁੱਸਾ ਵੀ ਹੁੰਦਾ ਤੇ ਉਤੇ ਕਾਨੂੰਨ ਦਾ ਚਾਰ ਪੰਜਾਬ ਦੇ ਵਿੱਚ ਨਹੀਂ ਰਿਆ ਘਟਾਵਾਂ ਵੱਧ ਗਈਆਂ ਪਰ ਮੈਂ ਕਹਿੰਦਾ ਕਿ ਸਾਰਿਆਂ ਨੂੰ ਇਹ ਬੰਤੀ ਕਿਫੀ ਸੀ ਕਿ ਇਸ ਵੇਲੇ ਸਮਾਂ ਹੈ ਕਿ ਸਾਰਿਆਂ ਨੂੰ ਬੜੀ ਜ਼ਿੰਮੇਵਾਰੀ ਦੇ ਨਾਲ ਤੇ ਸੋਸ਼ਲ ਚਾਰਕ ਕੇ ਸਾਨੂੰ ਕੰਮ ਕਰਨਾ ਸੌਣੇ ਪੰਜਾਬ ਵਾਲੇ ਅਕਾਲੀ ਦਲ ਦੇ ਬਹੁਤ ਸਾਰੇ ਲੀਡਰ ਨੇ ਜਿਹੜੇ ਇਸ ਮੁੱਦੇ ਪ੍ਰਤੀ ਇਕਜੁੱਟ ਹੋ ਗਏ ਨੇ ਪਰ ਦੂਜੇ ਪਾਸੇ ਇਸੇ ਹੀ ਮੁੱਦੇ ਪ੍ਰਤੀ ਪੰਜਾਬ ਦਾ ਮੁੱਖ ਮੰਤਰੀ ਬਿਲਕੁਲ ਨਕਾਮ ਰਹਿ ਗਿਆ ਸੀ ਨਕਾਮੀ ਹੈ ਪੰਜਾਬ ਦੇ ਅੰਦਰ ਬਹੁਤ ਸਾਰੇ ਲੋਕ ਕਰ ਰਹੇ ਜੀ ਸਟੇਟਮੈਂਟ ਆ ਗਈ ਹੈ ਕਿ ਪੰਜਾਬ ਦੇ ਲੋਕਾਂ ਨੇ ਸੁਣ ਲਈ ਹੈ ਕਿ ਪੰਜਾਬ ਦੇ ਅੰਦਰ ਜਿਹੜੇ ਬਈਆਂ ਦੁਆਰਾ ਬਹੁਤ ਵੱਡੇ ਪੱਧਰ ਦੇ ਉੱਤੇ ਕ੍ਰਾਈਮ ਕੀਤਾ ਜਾ ਰਿਹਾ ਸੀ ਉਹਨਾਂ ਬਈਆਂ ਦੇ ਹੱਕ ਦੇ ਵਿੱਚ ਸਾਡੇ ਪੰਜਾਬ ਦਾ ਮੁੱਖ ਮੰਤਰੀ ਮੌਜੂਦਾ ਸਰਕਾਰ ਦੇ ਵਿੱਚ ਰਹਿ ਕੇ ਵੀ ਕੁਝ ਨਹੀਂ ਕਰ ਪਾਇਆ। ਉਹਨਾਂ ਨੇ ਸਿੱਧੇ ਤੌਰ ਤੇ ਕਹਿ ਦਿੱਤਾ ਜੀ ਇਹ ਮੁੱਦਾ ਯਾਨੀ ਅਸੀਂ ਭਈਆਂ ਨੂੰ ਕਿਵੇਂ ਖੜਦਿਆਂਗੇ। ਦੇਖੋ ਪੰਜਾਬ ਦੇ ਲੋਕ ਕੀੜਤ ਨੇ, ਬੱਚੇ ਮਾਰੇ ਜਾ ਰਹੇ ਨੇ, ਧੀਆਂ ਭੈਣਾਂ ਦੇ ਨਾਲ ਕ੍ਰਾਈਮ ਹੋ ਰਿਹਾ। ਬਹੁਤ ਸਾਰਾ ਵੱਡੇ ਪੱਦਰ ਦੇ ਉੱਤੇ ਕਹਿ ਸਕਦੇ ਕਿ ਲੋਕਾਂ ਦੀ ਜਾਨ ਵੀ ਜਾ ਰਹੀ ਹੈ। ਕੱਲ ਇੱਕ ਭਈਏ ਦੇ ਬੰਦਾ ਮਾਰ ਦਿੱਤਾ ਉਹਦੇ ਉੱਤੇ ਕੋਈ ਐਕਸ਼ਨ ਨਹੀਂ। ਪਰ ਹੁਣ ਪੰਜਾਬ ਦੇ ਅੰਦਰ ਅਕਾਲੀ ਦਲ ਅਕਤਾ ਪਲਟ ਕਿਵੇਂ ਕਰ ਸਕਦਾ ਸਭ ਤੋਂ ਵੱਡੀ ਖਬਰ ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਸੁਣਨ ਜਾ ਰਹੇ ਹੋ ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੁਝ ਵੀ ਮੁੱਦਾ ਚੱਕਦੇ ਨੇ ਤਾਂ ਅਕਾਲੀ ਦਲ ਦੀ ਪਹਿਲੀ ਨਜ਼ਰ ਉਹਨਾਂ ਮੁੱਦਿਆਂ ਪ੍ਰਤੀ ਹੁੰਦੀ ਹੈ ਕਿ ਜਿਹੜੇ ਮੁੱਦੇ ਪ੍ਰਤੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਕਾਮ ਰਹਿਣਗੇ ਉਹੀ ਮੁੱਦਾ ਸੀ ਚੱਕਾਂਗੇ ਪਰ ਹੁਣ ਅਕਾਲੀ ਦਲ ਨੇ ਭਈਆਂ ਦੇ ਖਿਲਾਫ ਮਹੰਮਰਾ ਚ ਦਿੱਤੀ ਹੈ ਪੰਜਾਬ ਦੇ ਲੋਕਾਂ ਦੇ ਨਾਲ ਅਕਾਲੀ ਦਲ ਖੜਨ ਜਾ ਰਿਹਾ ਹੈ ਕਾ ਮੈਂ ਪਹਿਲਾਂ ਵੀ ਕਹਿੰਦੇ ਰਿਹਾ ਪੰਜਾਬ ਦੇ ਮੁੱਖ ਮੰਤਰੀ ਨੂੰ ਜੇਕਰ ਪੰਜਾਬ ਦੇ ਅੰਦਰ ਅਕਾਲੀ ਦਲ ਨੂੰ ਵਿਕਸਿਤ ਨਹੀਂ ਹੋਣ ਦੇਣਾ ਤਾਂ ਪੰਜਾਬ ਦੇ ਲੋਕਾਂ ਦੀ ਹਰ ਇੱਕ ਗੱਲ ਮੰਨਣੀ ਪੈਣੀ ਹੈ ਜਿਹੜੀ ਮੁੱਦਿਆਂ ਪ੍ਰਤੀ ਹੈ ਤਾਂ ਇੱਥੇ ਸਾਡੇ ਪੰਜਾਬ ਦੀ ਸਰਕਾਰ ਤਾਂ ਨਾਕਾਮ ਰਹਿੰਦੀ ਹੈ ਤਾਂ ਹੁਣ ਬਿਕਰਮ ਸਿੰਘ ਮਜੀਠੀਆ ਤੇ ਆਜੋ ਵੀ ਪੰਜਾਬ ਦੇ ਮੁੱਖ ਮੰਤਰੀ ਨੇ ਆਪਣੇ ਮੂੰਹੋਂ ਕਹੀ ਸੀ ਇੱਕ ਗੱਲ ਕਹਿੰਦਾ ਜੀ ਅਸੀਂ ਬਿਕਰਮ ਸਿੰਘ ਮਜੀਠੀਆ ਨੂੰ ਪੱਕੇ ਪੈਰਾਂ ਤੇ ਹੋ ਕੇ ਚੱਕਿਆ ਤੇ ਜੇਲ੍ਹ ਦੇ ਵਿੱਚੋਂ ਕਦੇ ਹੀ ਵਾਰ ਨਹੀਂ ਨਿਕਲਣ ਦੇਂਦੇ ਪਰ ਹੁਣ ਬਿਕਰਮ ਸਿੰਘ ਮਜੀਠੀਆ ਜਲ ਦੇ ਵਿੱਚੋਂ ਬਾਹਰ ਆ ਸਕਦੇ ਨਹੀਂ ਕਿਉਂਕਿ ਆਕਾਲੀ ਦਲ ਨੇ ਪੰਜਾਬ ਦੇ ਲੋਕਾਂ ਦੇ ਨਾਲ ਖੜਨਾ ਸ਼ੁਰੂ ਕਰ ਦਿੱਤਾ ਹੈ ਇਹ ਬਾਤ ਡੂੰਗਾ ਤੀਰ ਮਾਰੇ ਯਾਨੀ ਮੈਂ ਪਹਿਲੇ ਦਿਨ ਹੀ ਕਹਿੰਦਾ ਆ ਰਿਹਾ ਕਿ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਲੋਕਾਂ ਨੂੰ ਕਮਾਉਣਗੇ ਉਸ ਤਰ੍ਹਾਂ ਕਮਾਉਣਗੇ ਕਿ ਪੰਜਾਬ ਦਾ ਮੁੱਖ ਮੰਤਰੀ ਖੁਦ ਗਲਤੀ ਕਰੂਗਾ ਉਸੇ ਗਲਤੀ ਦੇ ਉੱਤੇ ਸੁਖਬੀਰ ਸਿੰਘ ਬਾਦਲ ਜਾਂ ਆਕਾਲੀ ਦਲ ਦੇ ਵਰਕਰ ਕਹਿ ਲੋ ਉਸੇ ਗਲਤੀ ਦੇ ਉੱਤੇ ਕੰਮ ਕਰਨਗੇ ਫੇਰ ਪੰਜਾਬ ਦੇ ਲੋਕ ਪਲਟਾ ਮਾਰਨਗੇ ਐਸ ਕਰਕੇ ਮੈਂ ਕਹਿ ਰਿਹਾ ਸੀ ਕਿ ਜੇਕਰ ਪੰਜਾਬ ਦੇ ਅੰਦਰ ਅਕਾਲੀ ਦਲ 25 ਸਾਲ ਪਹਿਲਾਂ ਲੁੱਟਦਾ ਰਿਹਾ ਪੰਜਾਬ ਦੇ ਲੋਕਾਂ ਨੂੰ ਜੇਕਰ ਨਹੀਂ ਵਿਕਸਿਤ ਹੋਣ ਦੇਣਾ ਤਾਂ ਪੰਜਾਬ ਦੇ ਅੰਦਰ ਇੱਕ ਇੱਕ ਮੁੱਦੇ ਤੇ ਕੰਮ ਕਰਨਾ ਪੈਣਾ ਤਾਂ ਫੇਰ ਮੰਨੂ ਪੰਜਾਬ ਦੀ ਜਨਤਾ ਕਿ ਭਾਈ ਸਾਡੇ ਪੰਜਾਬ ਦਾ ਮੁੱਖ ਮੰਤਰੀ ਅੱਜ ਸਾਡੇ ਨਾਲ ਖੜਾ ਹੈ ਬਹੁਤ ਵੱਡੇ ਸੰਕਟ ਦੀ ਘੜੀ ਹੈ ਕਿਉਂਕਿ ਇਹ ਵੀ ਇੱਕ ਮਹਾਮਾਰੀ ਹੈ ਜਿਹੜੇ ਭਈਆਂ ਦੁਆਰਾ ਵੱਡੇ ਪੱਦਰਾਂ ਦੇ ਉੱਤੇ ਕ੍ਰਾਈਮ ਦਾ ਕੀਤਾ ਜਾ ਰਿਹਾ ਲੋਕਤਾਂ ਮਾਰੀ ਜਾ ਰਹੇ ਨੇ ਪਰ ਗੁਰੂ ਸਾਹਿਬ ਦੀ ਬੇਅਦਬੀ ਵੀ ਹੋ ਰਹੀ ਹੈ ਇਹ ਵੀ ਪੰਜਾਬ ਦੇ ਮੁੱਖ ਮੰਤਰੀ ਨੂੰ ਆਪਣੇ ਜ਼ਿਹਨ ਦੇ ਵਿੱਚ ਲੈ ਕੇ ਰੱਖਣਾ ਚਾਹੀਦਾ ਕਿ ਗੁਰੂ ਸਾਹਿਬ ਦੀ ਧਰਤੀ ਦੇ ਉੱਤੇ ਰਹਿ ਕੇ ਜੇਕਰ ਮੁੱਖ ਮੰਤਰੀ ਦੇ ਅਹੁਦੇ ਉੱਤੇ ਬੈਠ ਕੇ ਵੀ ਸਾਡੇ ਪੰਜਾਬ ਦੇ ਅੰਦਰ ਕੋਈ ਕਾਨੂੰਨ ਨਹੀਂ ਲੈ ਕੇ ਆਉਂਦੇ ਜਾਂ ਕੋਈ ਕਾਨੂੰਨ ਨਹੀਂ ਬਣਦਾ ਜਾਂ ਇਹਨਾਂ ਗੱਲਾਂ ਦੇ ਉੱਤੇ ਠੱਲ ਨਹੀਂ ਪੈਂਦੀ ਤਾਂ ਪੰਜਾਬ ਦੇ ਅੰਦਰ ਤਾਕਤਾ ਪਲਟ ਤੈ ਹੈ ਤਾਂ ਪੰਜਾਬ ਦੇ ਵਿੱਚ ਸੇ ਕੰਮ ਤਾਂ ਬਹੁਤ ਸਾਰੀ ਹੈਗੀ ਹੈ ਪਰ ਪੰਜਾਬ ਦੇ ਵਿੱਚ ਜਿਹੜੇ ਸਿੱਖ ਭਾਈਚਾਰੇ ਦੇ ਵਿੱਚ ਨਹੀਂ ਵੀ ਹੈਗੇ ਉਹ ਲੋਕ ਵੀ ਇਸ ਗੱਲ ਦਾ ਹਾਮੀ ਭਰਦੇ ਨੇ ਕਿ ਭਾਈ ਹਾਂ ਪੰਜਾਬ ਅੱਜ ਪੀੜਤ ਹੈ ਪੰਜਾਬ ਦਾ ਮੁੱਖ ਮੰਤਰੀ ਇਹਨਾਂ ਗੱਲਾਂ ਤੇ ਨਕਾਮ ਉਹਨਾਂ ਹੀ ਗੱਲਾਂ ਨੂੰ ਘੇਰ ਕੇ ਅਕਾਲੀ ਦਲ ਖੁਦ ਆਪਣਾ ਜ਼ਿੰਮੇਵਾਰੀ ਸਮਝ ਕੇ ਕੰਮ ਕਰ ਰਿਹਾ ਤਾਂ ਇੱਥੇ ਆ ਕੇ ਪੰਜਾਬ ਦਾ ਮੁੱਖ ਮੰਤਰੀ ਨਕਾਮ ਹੈ ਤੇ ਇਹ ਮੁੱਦੇ ਪ੍ਰਤੀ ਨਕਾਮ ਨਾ ਕਰਨਲ ਬਾਦ ਦੀ ਪਤਨੀ ਨੂੰ ਕੋਈ ਇਨਸਾਫ ਮਿਲਿਆ ਨਾ ਪੰਜਾਬ ਦੇ ਲੋਕਾਂ ਨੂੰ ਇਨਾ ਬਈਆਂ ਤੋਂ ਛੁਟਕਾਰਾ ਮਿਲ ਰਿਹਾ ਤਾਂ ਹੁਣ ਪੰਜਾਬ ਦੇ ਸਿੰਘ ਔਰ ਪੰਜਾਬ ਦੇ ਵਿੱਚ ਅਕਾਲੀ ਦਲ ਆਪਣਾ ਜੋਰ ਸ਼ੋਰਾਂ ਦੇ ਨਾਲ ਬਈਆਂ ਤੇ ਮਹਿਮਰਤ ਚੁੱਕਿਆ ਇਹ ਅਕਸਰ ਤੁਸੀਂ ਵੀਡੀਓ ਦੇਖ ਚੁੱਕੇ ਹੋ ਤਾਂ ਬਹੁਤ ਸਾਰੀਆਂ ਵੀਡੀਓ ਵੈਸੇ ਵੀ ਸਿੰਘਾਂ ਦੀਆਂ ਵਾਇਰਲ ਹੋ ਚੁੱਕੀਆਂ ਨੇ ਕਿ ਭਾਈ ਅਸੀਂ ਆਪਣੇ ਪੱਧਰ ਦੇ ਉੱਤੇ ਇਹਨਾਂ ਨੂੰ ਸਜ਼ਾ ਦੇਵਾਂਗੇ ਔਰ ਜਿਹੜੇ ਬੱਚੇ ਨੂੰ ਚੱਕਣ ਵਾਲਾ ਦਰਿੰਦਾ ਉਹਨੂੰ ਕੀ ਸਜ਼ਾ ਮਿਲ ਸਕਦੀ ਹੈ ਕਿਹੜੀ ਸਜ਼ਾ ਹੋ ਸਕਦੀ ਹੈ ਉਹਦੇ ਉੱਤੇ ਪੌਸ ਕੋ ਤਾਰਾ ਲੱਗਣੀ ਹੈ ਜਿਹੜੀ ਕਿ ਬੱਚਿਆਂ ਦੇ ਉੱਤੇ ਬਹੁਤ ਜ਼ਿਆਦਾ ਤਸ਼ੱਦਦ ਕਰਨਾ ਬਹੁਤ ਜ਼ਿਆਦਾ ਕਰਾਇਮ ਕਰਨਾ ਬੱਚਿਆਂ ਦੇ ਨਾਲ ਉਹ ਪੌਸਕੋ ਧਾਰਾ ਫਾਂਸੀ ਦੇ ਤੱਕ ਤੇ ਦੱਕ ਲੈ ਕੇ ਜਾਂਦੀ ਹੈ ਪਰ ਹੁਣ ਉਸ ਬੰਦੇ ਨੂੰ ਫਾਂਸੀ ਵੀ ਹੋ ਸਕਦੀ ਹੈ ਤਾਂ ਠੀਕ ਹੈ ਪੰਜਾਬ ਵਾਲੇ ਜਿੰਨੇ 96 ਚੈਨਲ ਦੇ ਸਬਸਕ੍ਰਾਈਬ ਜਰੂਰ ਕਰ ਲਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਨੂੰ ਵਾਲ ਤੇ ਜਰੂਰ ਕਰ ਲੈਣਾ ਦੀ ਧੰਨਵਾਦ ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ ਦੇਖ ਲਓ ਕਿ ਜਿਹੜੇ ਮੁੱਖ ਮੰਤਰੀ ਪੰਜਾਬ ਸਾਹਿਬ ਹੈ ਉਹਨਾਂ ਨੂੰ ਚਾਹੀਦਾ ਤੇ ਇਹ ਸੀ ਕਿ ਉਹ ਪੰਜਾਬੀਆਂ ਦਾ ਸਪੋਰਟ ਕਰਨ ਕਿਉਂਕਿ ਭਈ ਇਹ ਪੰਜਾਬ ਦੇ ਵਿੱਚ ਹੁਣ ਦਿਨ-ਬਦਨ ਵੱਧਦੇ ਜਾ ਰਹੇ ਐ ਤੇ ਉਹ ਪੰਜਾਬੀਆਂ ਉੱਤੇ ਜ਼ੁਰਮ ਵੀ ਕੀਤੇ ਜਾ ਰਹੇ ਐ ਤੇ ਉਹਨਾਂ ਉੱਤੇ ਕੋਈ ਐਕਸ਼ਨ ਨਹੀਂ ਲਿਆ ਜਾਂਦਾ ਕਿਉਂਕਿ ਸ਼ਾਇਦ ਉਹਨਾਂ ਦੇ ਪਿੱਛੇ ਕੇਦਰੀਵਾਲ ਐ ਤੇ ਮੁੱਖ ਮੰਤਰੀ ਪੰਜਾਬ ਸਾਹਿਬ ਕੇਦਰੀਵਾਲ ਦੇ ਇਸ਼ਾਰਿਆਂ ਤੇ ਚੱਲਦੇ ਐ ਇਸ ਕਰਕੇ ਉਹ ਭਈਆਂ ਨੂੰ ਕੁਝ ਕਹਿ ਨਹੀਂ ਰਹੇ ਲੇਕਿਨ ਇਹ ਪੰਜਾਬੀਆਂ ਦੇ ਨਾਲ ਸਾਰਾ ਸਾਲ ਧੱਕਾ ਤੇ ਜ਼ਿਆਤੀ ਐ ਤੇ ਇਸੇ ਚੀਜ਼ ਨੂੰ ਲੈ ਕੇ ਹੁਣ ਅਕਾਲੀ ਦਲ ਦੇ ਜਿਹੜੇ ਲੀਡਰ ਸੁਖਬੀਰ ਸਿੰਘ ਬਾਦਲ ਹੈ ਜਾਂ ਅਕਾਲੀ ਦਲ ਦੇ ਜਿਹੜੇ ਬਾਕੀ ਸਾਰੇ ਵੱਡੇ ਲੀਡਰ ਹੈ ਉਹਨਾਂ ਨੇ ਇਹ ਫੈਸਲਾ ਕੀਤਾ ਕਿ ਮਹਮਦਾਗਾਜ਼ ਕੀਤਾ ਜਾਏ ਪੰਜਾਬੀ ਦਾ ਸਾਥ ਦਿੱਤਾ ਜਾਏ ਤੇ ਪੰਜਾਬ ਦੇ ਵਿੱਚੋਂ ਜਿਹੜੇ ਬਈਏ ਇਹਨਾਂ ਨੂੰ ਕੱਢਿਆ ਜਾਏ ਇਹ ਗੱਲ ਐਂਜੀ ਹੈ ਕਿਉਂਕਿ ਹਕੂਮਤ ਜਦੋਂ ਵੀ ਕੋਈ ਗਲਤ ਕੰਮ ਕਰਦੀ ਹੈ ਤੇ ਜਿਹੜੀ ਆਪੋਜੀਸ਼ਨ ਪਾਰਟੀ ਹੁੰਦੀ ਹੈ ਉਹ ਉਸ ਚੀਜ਼ ਨੂੰ ਮੁੱਦਾ ਬਣਾ ਕੇ ਆਮ ਦੇ ਸਾਹਮਣੇ ਰੱਖਦੀ ਹੈ ਤਾਂ ਕਿ ਅਵਾਮ ਨੂੰ ਵੀ ਇਹਨਾਂ ਦਾ ਖਾਮੀਆਂ ਦਾ ਪਤਾ ਲੱਗੇ ਇਹਨਾਂ ਦੇ ਉਹਨਾਂ ਕੰਮਾਂ ਦਾ ਪਤਾ ਲੱਗੇ ਜਿਹੜੀ ਅਵਾਮ ਤਿਕਰ ਨਹੀਂ ਪਹੁੰਚਦੀਆਂ ਤੇ ਫਿਰ ਅਵਾਮ ਇਹਨਾਂ ਤੋਂ ਬਸਦਨ ਹੋ ਜੇ ਸਾਡੀ ਪਾਰਟੀ ਨੂੰ ਸਪੋਰਟ ਕਰਨ ਲੱਪੈ ਇਸੇ ਕਰਕੇ ਇਹਦੇ ਕਾਲੀ ਦਲ ਦੇ ਲੀਡਰ ਸੁਖਬੀਰ ਸਿੰਘ ਬਾਦਲ ਹੈ ਅਵਾਮ ਨਾਲ ਨਹੀਂ ਸਪੋਰਟ ਕਰਨਦੇ ਐ ਅਵਾਮ ਦੇ ਵਿੱਚ ਜਾਂਦੇ ਤਾਂ ਕਿ ਅਵਾਮ ਸਾਨੂੰ ਦੁਬਾਰਾ ਫਿਰ ਚੋਣ ਲਾਪੇ ਦੁਬਾਰਾ ਫਿਰ 2027 ਦੇ ਵਿੱਚ ਸਾਨੂੰ ਚੋਣਾਂ 'ਚ ਜਿਤਾਉਣ ਲੇਕਿਨ ਜਿੱਤ ਤੱਕਰ ਮੇਰੀ ਜ਼ੇਨ ਹੈ ਮੇਰਾ ਸੋਚਣਾ ਹੈ ਕਿ 2027 ਦੀ ਚੋਣਾਂ ਜਿਹੜੀਆਂ ਨਾ ਉਹ ਨਾ ਤੇ ਮੁੱਖ ਮੰਤਰੀ ਪੰਜਾਬ ਸਾਹਿਬ ਕੋ ਜਿੱਤਿਆ ਜਾਣੀਆਂ ਤੇ ਨਾ ਹੀ ਸੁਖਬੀਰ ਸਿੰਘ ਬਾਦਲ ਕੋਲੋਂ ਅਗਰ ਭਾਈ ਅਮਰਤਪਾਲ ਸਿੰਘ ਬਾਹਰ ਆ ਗਏ ਤੇ ਫੇਰ ਉਹ 2027 ਦੀਆਂ ਚੋਣਾਂ ਅਮਰਤਪਾਲ ਸਿੰਘ ਨੇ ਜਿੱਤਣੀਆਂ ਕਿਉਂਕਿ ਪੰਜਾਬ ਦੇ ਦਿਲਾਂ ਦੇ ਵਿੱਚ ਅਗਰ ਕੋਈ ਵੱਸਦਾ ਪਿਆ ਹੈ ਤੇ ਉਹ ਅਮਰਤਪਾਲ ਸਿੰਘ ਹੈ ਉਹ ਬੜੀ ਬੇਚੈਨੀ ਦੇ ਨਾਲ ਇਸ ਚੀਜ਼ ਦਾ ਇੰਤਜ਼ਾਰ ਕਰ ਰਹੇ ਕਿ ਕਦੋਂ ਅਮਰਪਾਲ ਸਿੰਘ ਬਾਹਰ ਆਏ ਤੇ ਅਸੀਂ 2027 ਦੀਆਂ ਚੋਣਾਂ ਜਿਤਾ ਕੇ ਉਹਨਾਂ ਨੂੰ ਮੁੱਖ ਮੰਤਰੀ ਪੰਜਾਬ ਬਣਾਈਏ। ਆਵਾਮ ਹੁਣ ਮੌਜੂਦਾ ਗਵਰਨਮੈਂਟ ਜਾਂ ਜਿਹੜੀਆਂ ਪੁਰਾਣੀਆਂ ਗਵਰਨਮੈਂਟਾਂ ਗਈਆਂ ਸੀ ਉਹਨਾਂ ਸਾਰਿਆਂ ਦੇ ਉਹਨਾਂ ਨੇ ਕਾਰਨਾਮੇ ਦੇਖ ਲਏ ਆ ਉਹਨਾਂ ਤੋਂ ਬਸਨ ਹੋ ਗਿਆ ਹੁਣ ਉਹ ਨਿਆ ਬੰਦਾ ਲੱਭਣਾ ਚਾਹ ਰਿਹਾ ਕਿ ਕੋਈ ਨਵਾਂ ਆਵੇ ਜਿਹੜਾ ਆ ਕੇ ਸਾਡਾ ਖੈਰ ਖਵਾਵੇ ਸਾਡੇ ਬਾਰੇ ਸੋਚੇ। ਤੇ ਇਸ ਕਰਕੇ ਉਹ 2027 ਦੀਆਂ ਚੋਣਾਂ ਜਿਹੜੀਆਂ ਮੁੱਖ ਮੰਤਰੀ ਪੰਜਾਬ ਬਣਾਉਣਾ ਚਾ ਰਹੇ ਹੈ ਉਹ ਅਮਰਪਾਲ ਸਿੰਘ ਨੂੰ ਬਣਾਉਣਾ ਚਾ ਰਹੇ ਹੈ ਮੇਰੀ ਇਹ ਸੋਚਣੀ ਹੈ ਮੇਰੇ ਵਿਚਾਰ ਹੈ ਤੁਹਾਡੇ ਕੀ ਵਿਚਾਰ ਹੈ ਵੀਰੋ ਤੁਸੀਂ ਕਮੈਂਟ ਕਰਕੇ ਆਪਣੀ رائے ਦਾ اظہار ਲਾਜ਼ਮੀ ਕਰਿਓ ਆਪਣਾ ਖੋਟੇ ਇਸਰਾ ਖਿਆਲ ਆਬਰਾਕਾ